ਸਰ ਪਲੀਜ਼ ਨਾ ਰੋਵੋ, ਤੁਸੀਂ ਰੋਂਦੇ ਹੋਏ ਜਮਾਂ ਵਧੀਆ ਨਹੀਂ ਲੱਗਦੇ।
ਕਿਉਂ ਨਾ ਰੋਵਾਂ ਹੈ? ਓਏ ਇੰਨਾ ਦੁੱਖ ਤਾਂ ਮੈਨੂੰ ਉਦੋਂ ਨਹੀਂ ਹੋਇਆ ਜਦੋਂ ਮੇਰੀ ਮਸ਼ੂਕ ਛੱਡ ਕੇ ਗਈ ਸੀ ਮੈਨੂੰ। ਓਏ ਇੰਨਾ ਤਾਂ ਮੈਂ ਉਦੋਂ ਨਹੀਂ ਰੋਇਆ ਜਦੋਂ ਮੇਰੇ ਆਪਣੇ ਮੇਰੇ ਨਾਲੋਂ ਦੂਰ ਹੋਏ ਸੀ, ਪਰ ਹੁਣ ਹੁਣ ਯਾਰ ਰੁਕੇ ਨਹੀਂ ਜਾ ਰਿਹਾ, ਆਪਣੇ ਆਪ ਰੋਣਾ ਆ ਰਿਹਾ।
ਸਰ ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਤਾਂ ਭਾਣਾ ਵਰਤ ਗਿਆ, ਆਪਾਂ ਅੱਗੇ ਬਾਰੇ ਸੋਚਦੇ ਹਾਂ।
ਕੀ ਸੋਚੀ ਅੱਗੇ ਬਾਰੇ ਹੈ? ਓਏ ਸੂਝ ਬੁਝ ਹੀ ਨਹੀਂ ਆ ਰਹੀ, ਬਗਾਨੇ ਪੁੱਤ ਨੇ ਸੋਚਣ ਸ਼ਕਤੀ ਬੰਦ ਕਰਤੀ ਯਾਰ। ਕਿੱਧਰ ਗਏ ਯਾਰ ਉਹ ਲੋਕ ਜਿਹੜੇ ਰੈਲੀਆਂ ਦੇ ਵਿੱਚ ਇੰਨਾ ਇੰਨਾ ਇਕੱਠ ਕਰਕੇ ਹੱਥ ਖੜੇ ਕਰ ਕਰਕੇ ਕਹਿੰਦੇ ਸੀ ਮੰਤਰੀ ਸਾਹਿਬ ਤੁਸੀਂ ਹੀ ਜਿੱਤੋਗੇ, ਤੁਸੀਂ ਹੀ ਜਿੱਤੋਗੇ। ਫੁੱਦੂ ਲਾ ਗਏ ਯਾਰ ਉਹ ਸ਼ਰੇਆਮ। ਉਹ ਜਿਹੜੇ ਵੀ ਪਿੰਡ ਜਾਈਦਾ ਸੀ ਸਾਰਾ ਪਿੰਡ ਇਕੱਠਾ ਹੋ ਜਾਂਦਾ ਸੀ, ਹੱਥ 'ਚ ਝੰਡੇ ਫੜ ਕੇ ਕਹਿੰਦੇ ਸੀ ਮੰਤਰੀ ਸਾਹਿਬ ਅਸੀਂ ਤਾਂ ਤੁਹਾਨੂੰ ਹੀ ਵੋਟ ਪਾਵਾਂਗੇ, ਦੁਨੀਆ ਚਾਹੇ ਇੱਧਰ ਦੀ ਇੱਧਰ ਹੋ ਜੇ। ਸਾਲੀ ਦੁਨੀਆ ਇੱਧਰ ਦੀ ਇੱਧਰ ਹੋ ਗਈ, ਮੈਂ ਹਾਰ ਗਿਆ। ਕਿਹਨੂੰ ਪਾ ਗਏ ਯਾਰ ਉਹ ਵੋਟ? ਪੱਤਰਕਾਰਾਂ ਨੇ ਇੰਟਰਵਿਊਆਂ ਕੀਤੀਆਂ, ਕੀ ਕਿਹਾ ਉਹਨਾਂ ਨੇ? ਤੁਸੀਂ ਨਰੋਲ ਜਿੱਤੋਗੇ। ਤੇ ਸਰਵੇ ਕਰਾਇਆ, ਸਰਵੇ 'ਚ ਅੱਸੀ ਪਰਸੈਂਟ ਵੋਟ ਆਪਾਂ ਨੂੰ ਆ ਰਹੀ ਸੀ। ਵੀਹ ਦਿਨ ਪਹਿਲਾਂ ਆ ਕੇ ਉਹ ਆਜ਼ਾਦ ਉਮੀਦਵਾਰ ਨੇ ਐਸੀ ਚੱਕਰੀ ਕਮਾਈ, ਹੁੰਜਾ ਮਾਰ ਗਿਆ ਯਾਰ, ਸਾਰਾ ਕੁਝ ਹੂੰਝ ਕੇ ਲੈ ਗਿਆ, ਹੂੰਝ ਕੇ ਲੈ ਗਿਆ। ਓਏ ਅੱਜ ਦੇ ਦਿਨ ਆਪਣੇ ਘਰੇ ਬੈਂਡ ਬਾਜੇ ਵੱਜਣੇ ਸੀ, ਬਾਜਾ ਵਜਾਤਾ, ਬੂ ਬੂ ਕਰਾਤੇ ਯਾਰ।
ਸਰ ਜਿਹੜੀ ਪਾਉ ਪਾਉ ਹੋਣੀ ਸੀ ਹੋ ਗਈ, ਜਿਹੜੇ ਬਾਜੇ ਵੱਜਣੇ ਸੀ ਵੱਜ ਗਏ, ਆਪਾਂ ਦੋ ਹਜ਼ਾਰ ਸਤਾਈ ਬਾਰੇ ਸੋਚਦੇ ਹਾਂ।
ਓ ਯਾਰ ਬਹੁਤ ਦੂਰ ਪਈ ਆ ਦੋ ਹਜ਼ਾਰ ਸਤਾਈ, ਜਦੋਂ ਆਈ ਉਦੋਂ ਸੋਚਾਂਗੇ। ਫਿਲਹਾਲ ਮੈਨੂੰ ਖੁੱਲ ਕੇ ਰੋ ਲੈਣ ਦੇ।
ਸਰ ਇਸੇ ਕਰਕੇ ਇਸੇ ਕਰਕੇ ਤਾਂ ਆਪਾਂ ਮਾਰ ਖਾ ਜਾਂਦੇ ਆ। ਦੋ ਸਾਲ ਪਹਿਲਾਂ ਰਾਹੁਲ ਪੁਆਧੀ ਨੇ ਮਿਸ਼ਨ ਸ਼ੁਰੂ ਕੀਤਾ ਸੀ, ਇੰਨਾ ਇਲੈਕਸ਼ਨਾਂ ਦੇ ਵਿੱਚ ਵੀਹ ਪਰਸੈਂਟ ਵੋਟ ਤੋੜਤੀ ਉਹਨੇ ਦੋਦੀ ਦੀ, ਸਿਰਫ ਲੋਕਾਂ ਦੇ ਵਿੱਚ ਵਿਚਰਨ ਕਰਕੇ। ਲੋਕ ਉਹਨਾਂ ਦੀਆਂ ਵੀਡੀਓਜ਼ ਤੇ ਟਰੋਲ ਕਰ ਰਹੇ ਨੇ, ਵੀਡੀਓ ਵਾਇਰਲ ਹੋ ਰਹੀਆਂ ਨੇ। ਇੱਕ ਪਾਸੇ ਦਾ ਦੋਦੀ ਜਵਾਕ ਦੇ ਮੱਥੇ ਤੇ ਠੋਲੂ ਲਾ ਕੇ ਕਹਿੰਦਾ ਵੀ ਖੇਡ ਕੇ ਦਿਖਾ, ਦੂਸਰੇ ਪਾਸੇ ਰਾਹੁਲ ਪੁਆਧੀ ਬੱਚੇ ਦੇ ਹੱਥ 'ਚ ਕਿਤਾਬ ਫੜਾ ਕੇ ਕਹਿੰਦਾ ਪੜ੍ਹੋ ਤੇ ਆਪਦਾ ਫਿਊਚਰ ਸੇਵ ਕਰੋ। ਐਗਜ਼ਾਮਪਲ ਦੇ ਤੌਰ ਤੇ ਆਪਾਂ ਇੱਕ ਫਿਲਮ ਦੇਖਦੇ ਆ, ਆਪਾਂ ਨੂੰ ਪਤਾ ਹੁੰਦਾ ਵੀ ਸਾਰਾ ਕੁਝ ਇਹਦੇ 'ਚ ਫੇਕ ਚੱਲੀ ਜਾਂਦਾ, ਪਰ ਫਿਰ ਵੀ ਆਪਾਂ ਇਮੋਸ਼ਨਾਂ ਦੇ ਵਿੱਚ ਬਹਿ ਜਾਂਦੇ ਆ। ਜਿੱਥੇ ਉਹ ਰੋਂਦੇ ਆ ਆਪਾਂ ਰੋਣ ਲੱਗ ਜਾਂਦੇ ਆ, ਜਿੱਥੇ ਉਹ ਹੱਸਦੇ ਆ ਆਪਾਂ ਹੱਸਣ ਲੱਗ ਜਾਂਦੇ ਆ, ਜਿੱਥੇ ਉਹ ਗੁੱਸਾ ਕਰਦੇ ਆ ਆਪਾਂ ਗੁੱਸਾ ਕਰਨ ਲੱਗ ਜਾਂਦੇ ਆ। ਭਾਵੇਂ ਉਹ ਇਹ ਸਾਰਾ ਕੁਝ ਵੋਟਾਂ ਬਟੋਰਨ ਲਈ ਕਰ ਰਿਹਾ, ਪਰ ਫਿਰ ਵੀ ਲੋਕ ਤਾਂ ਉਹਨਾਂ ਦੇ ਮਗਰ ਲੱਗੇ ਆ ਨਾ, ਲੋਕ ਦੀਵਾਨੇ ਨੇ ਉਹਨਾਂ ਦੇ ਪਿੱਛੇ।
ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਆਪਾਂ ਇੱਕ ਫਿਲਮ ਦਿਖਾਉਣੀ ਆ। ਇਸੇ ਚੀਜ਼ ਨੂੰ ਲੈ ਕੇ ਮੇਰੇ ਦਿਮਾਗ ਦੇ ਵਿੱਚ ਇੱਕ ਆਈਡੀਆ।
ਆਈਡੀਆ?
ਹਾਂ, Mission ਦੋ ਹਜ਼ਾਰ ਸਤਾਈ।
Mission ਦੋ ਹਜ਼ਾਰ ਸਤਾਈ, ਮੈਂ ਸਮਝਿਆ ਨਹੀਂ ਕੁਛ।
ਇੱਕ ਮਿੰਟ ਸਰ, ਫੋਨ ਆ ਗਿਆ ਜੀ ਪਿੰਡੋਂ, ਗੱਲ ਕਰ ਲਾ। ਹੈਲੋ, ਹਾਂ ਸਰਦਾਰ ਬਲਵਿੰਦਰ ਸਿੰਘ, ਕੀ ਹਾਲ ਚਾਲ ਨੇ ਤੇਰੇ?
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਅੱਜ ਕਿਵੇਂ ਯਾਦ ਕਰ ਲਿਆ ਸਾਨੂੰ?
ਬਾਈ ਛੋਟੇ ਬੰਦੇ ਅਕਸਰ ਵੱਡੇ ਬੰਦਿਆਂ ਨੂੰ ਯਾਦ ਕਰ ਹੀ ਲੈਂਦੇ ਨੇਗੇ।
ਲੈ ਦੱਸ, ਤੂੰ ਕੰਮ ਦੱਸ।
ਬਾਈ ਕੰਮ ਤਾਂ ਯਾਰ ਐ ਹੈਗਾ, ਮੇਰਾ ਹੋਵੇ ਖਾਸ ਯਾਰ ਮਿੱਤਰ ਤੇ ਮੰਤਰੀ ਸਾਹਿਬ ਦਾ ਹੋਵੇ ਪੀਏ, ਤੇ ਆਪਣੇ ਘਰੇ ਮੱਝ ਸੂਈ ਹੋਵੇ ਤੇ ਆਪਣੇ ਘਰੇ ਆਵੇ ਨਾ, ਇਹ ਤਾਂ ਫਿਰ ਹੋ ਨਹੀਂ ਸਕਦਾ ਨਾ। ਬਾਈ ਬਣ ਕੇ ਇੱਕ ਮਿੰਨਤ ਵਾਲੀ ਗੱਲ ਹੈਗੀ, ਜੇ ਤੂੰ ਆਪਣੇ ਘਰੇ ਨਾ ਇੱਕ ਵਾਰ ਗੇੜਾ ਮਾਰ ਜੇ, ਮੇਰੀ ਤਾਂ ਗਮੰਡੇ 'ਚ ਠੁੱਕ ਜੀ ਬਣ ਜੂਗੀ। ਇੱਕ ਵਾਰ ਆ ਜਾ ਬਾਈ ਬਣ ਕੇ ਯਾਰ।
ਤੇ ਜੇ ਮੈਂ ਮੰਤਰੀ ਸਾਹਿਬ ਨੂੰ ਲਿਆਵਾਂ ਫੇਰ?
ਫੇਰ ਫੇਰ ਤਾਂ ਬਾਈ ਮੈਂ ਕਿਹਾ ਸਵਾਦ ਹੀ ਆ ਜੇ, ਸਾਰੇ ਪਿੰਡ 'ਚ ਠੁੱਕ ਬਣ ਜੇ ਨਾ ਜਮਾ। ਮੈਂ ਕਿਹਾ ਬਾਈ ਯਾਰ ਜੇ ਤੂੰ ਮੰਤਰੀ ਸਾਹਿਬ ਨੂੰ ਲੈ ਆਵੇਂ ਨਾ ਆਪਣੇ ਘਰੇ, ਮੈਂ ਕਿਹਾ ਪੰਜਾਹ ਵੋਟਾਂ ਨੇ, ਪੰਜਾਹ ਦੀਆਂ ਪੰਜਾਹ ਮੰਤਰੀ ਸਾਹਿਬ ਨੂੰ ਪੈਣਗੀਆਂ, ਇੰਨੀ ਕੁ ਗਰੰਟੀ ਹੈ ਮੇਰੀ।
ਹੈ? ਇੱਕ minute sir, sir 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 ਦੁਬਾਰਾ ਬੋਲੀ, ਕੀ ਕਿਹਾ ਸੀ?
ਮੈਂ ਕਿਹਾ ਬਾਈ ਪੰਜਾਹ ਵੋਟਾਂ ਨੇ ਆਪਣੀਆਂ, ਪੰਜਾਹ ਦੀਆਂ ਪੰਜਾਹ ਮੰਤਰੀ ਸਾਹਿਬ ਨੂੰ ਪੈਣਗੀਆਂ ਜੇ ਇੱਕ ਵਾਰੀ ਮੰਤਰੀ ਸਾਹਿਬ ਆਪਣੇ ਘਰੇ ਆ ਜਾਣ।
ਇੱਕ ਮਿੰਟ, ਆ ਗਏ ਫਿਰ, ਆ ਗਏ ਅਸੀਂ।
ਆ ਰਹੇ ਹੋ ਬਾਈ ਤੁਸੀਂ? ਬਾਈ ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ ਹੈਗਾ।
ਚੱਲ ਠੀਕ ਆ, ਫਿਰ ਆਉਨੇ ਅਸੀਂ। ਲਓ ਸਰ, ਪੰਜਾਹ ਵੋਟਾਂ ਹੋ ਗਈਆਂ ਆਪਣੀਆਂ ਪੱਕੀਆਂ। Mission ਦੋ ਹਜ਼ਾਰ ਸਤਾਈ ਦਾ ਪਹਿਲਾ ਕਦਮ ਪੁੱਟਣ ਜਾ ਰਹੇ ਆਪਾਂ।
ਸਿਰਫ ਪੰਜਾਹ ਵੋਟਾਂ? ਉਹ ਇਹਦੇ ਨਾਲ ਕੀ ਹੋਣਾ ਯਾਰ?
ਓਹੋ ਸਰ, ਕਿਣਕੇ ਕਿਣਕੇ ਨਾਲ ਹੀ ਘੜਾ ਭਰਦਾ ਹੁੰਦਾ, ਤੁਸੀਂ ਬਸ ਤਿਆਰ ਹੋ ਜਾਓ।
ਚੱਲ ਠੀਕ ਆ ਹੁਣ। ਓਹੋ, ਅਹ ਪਾਣੀ ਦੀ ਬੋਤਲ ਦੇ ਯਾਰ ਕਿੱਥੇ?
ਸਰ ਪਾਣੀ ਕੀ ਕਰਨਾ?
ਉਹ ਪੀਣਾ ਹੈ, ਹੋਰ ਕੀ ਕਰਨਾ? ਗਲ ਸੁੱਕੀ ਜਾਂਦਾ ਮੇਰਾ, ਦੇ ਕਿੱਥੇ?
ਸਰ ਪਾਣੀ ਆਪਾਂ ਇਹਨਾਂ ਦੇ ਘਰੇ ਜਾ ਕੇ ਹੀ ਪੀਵਾਂਗੇ।
ਓ ਯਾਰ ਤੈਨੂੰ ਪਤਾ ਤਾਂ ਹੈਗਾ ਮੈਂ ਫਿਲਟਰ ਵਾਲਾ ਪਾਣੀ ਪੀਂਦਾ। ਜੇ ਇਹਨਾਂ ਦੇ ਘਰੇ ਫਿਲਟਰ ਨਾ ਹੋਇਆ ਫੇਰ ਉਹ ਮੇਰੇ ਇਨਫੈਕਸ਼ਨ ਹੋ ਜਾਂਦੀ ਆ ਦੂਜਾ ਪਾਣੀ ਪੀ ਕੇ, ਪਹਿਲਾਂ ਵੀ ਹੋਈ ਆ, ਤੈਨੂੰ ਪਤਾ ਤਾਂ ਹੈਗਾ ਹੈ।
ਉਹ ਸਰ ਕਮਾਲ ਦੀ ਗੱਲ ਕਰਦੇ ਹੋ, ਫਿਲਟਰ ਤਾਂ ਅੱਜ ਕੱਲ੍ਹ ਆਮ ਗੱਲ ਹੋ ਗਈ, ਘਰ ਘਰ ਤਾਂ ਫਿਲਟਰ ਲੱਗੇ ਵੇ ਆ। ਆਪਾਂ ਇਹਨਾਂ ਦੇ ਘਰੇ ਜਾ ਕੇ ਹੀ ਪਾਣੀ ਪੀਂਦੇ ਆ, ਇਹਨੂੰ ਤਾਂ ਰਾਬਤਾ ਕਹਿੰਦੇ ਆ, ਨਾਲੇ ਫੇਰ ਹੀ ਆਪਾਂ ਨੂੰ ਲੋਕ ਪਸੰਦ ਕਰਨਗੇ।
ਚੱਲ ਠੀਕ ਆ ਯਾਰ,
ਮੈਂ ਬਲਵਿੰਦਰ ਸਿੰਘ ਨੂੰ ਫੋਨ ਲਾਉਣਾ।
ਖਲਵਾ ਗੇਟ ਯਾਰ।
ਹਾਂਜੀ ਬਲਵਿੰਦਰ ਸਿੰਘ ਜੀ।
ਹਾਂਜੀ ਬਾਈ ਜੀ।
ਮੈਂ ਤੇ ਮੰਤਰੀ ਸਾਹਿਬ ਤੁਹਾਡੇ ਗੇਟ 'ਚ ਖੜੇ ਆ।
ਅੱਛਾ ਬਾਈ ਜੀ, ਪਹੁੰਚ ਵੀ ਗਏ ਇੰਨੀ ਜਲਦੀ?
ਉਹ ਜਿੱਥੇ ਦਿਲਾਂ ਨੂੰ ਦਿਲਾਂ ਦੀ ਖਿੱਚ ਹੁੰਦੀ ਆ, ਬੰਦਾ ਪਹੁੰਚ ਹੀ ਜਾਂਦਾ। ਤੇ ਤੁਸੀਂ ਕਿੱਥੇ ਹੋ?
ਬਾਈ ਜੀ ਪਰ ਮੈਂ ਤਾਂ ਘਰੇ ਹੈ ਨਹੀਂ, ਮੈਂ ਤਾਂ ਗੁਰਦੁਆਰਾ ਸਾਹਿਬ ਗਿਆ ਹੋਇਆ ਮੱਥਾ ਟੇਕਣ ਪਰਿਵਾਰ ਸਮੇਤ। ਉਹ ਸੁੱਖਣਾ ਸੁੱਕੀ ਹੋਈ ਸੀ ਨਾ ਮੱਝ ਦੀ।
ਅੱਛਾ।
ਹਾਂ ਬਾਈ ਤੁਸੀਂ ਐਵੇਂ ਕਰੋ ਨਾ, ਮੰਤਰੀ ਸਾਹਿਬ ਨੂੰ ਰੋਕ ਕੇ ਰੱਖੋ, ਮੈਂ ਬਸ ਮੱਥਾ ਟੇਕ ਕੇ ਬਾਹਰ ਆਇਆ ਤੇ ਅੱਧੇ ਘੰਟੇ ਦੇ ਵਿੱਚ ਤੁਹਾਡੇ ਕੋਲ ਪਹੁੰਚੂਗਾ ਮੈਂ।
ਤੂੰ ਐਂ ਕਰ ਫਿਰ, ਮੱਥਾ ਟੇਕ, ਗੁਰਦੁਆਰਾ ਸਾਹਿਬ ਦੇ ਗੇਟ 'ਚ ਆ ਜਾ। ਮੈਂ ਤੇ ਮੰਤਰੀ ਸਾਹਿਬ ਤੈਨੂੰ ਮੰਤਰੀ ਸਾਹਿਬ ਦੀ ਗੱਡੀ ਤੇ ਲੈਣ ਆ ਰਹੇ ਆ।
ਸੱਚੀ ਬਾਈ? ਬਾਈ ਜੇ ਆਹ ਕੰਮ ਹੋ ਗਿਆ ਨਾ, ਸੌ ਲੱਗੇ ਪਿੰਡ 'ਚ ਤਾਂ ਮੇਰੀ ਬਾਹਲੀ ਠੁੱਕ ਬਣ ਜੂਗੀ। ਆ ਮੇਰੇ ਸਾਲੇ ਜਿਹੜੇ ਮੇਰੇ ਗਵਾਂਢੀ ਜੇ ਲੱਗਦੇ ਨੇ ਨਾ ਮੇਰੇ ਤੇ, ਇਹਨਾਂ ਨੂੰ ਤਾਂ ਉਹੀ ਮਰੋੜੇ ਲੱਗ ਜਾਣੇ ਨੇ। ਬਾਈ ਤੁਸੀਂ ਐਂ ਕਰੋ, ਮੈਂ ਬਾਹਰ ਹੀ ਖੜਦਾਗਾ, ਤੁਸੀਂ ਮੰਤਰੀ ਸਾਹਿਬ ਨੂੰ ਲੈ ਕੇ ਛੇਤੀ ਛੇਤੀ ਆ ਜਾਓ ਗੱਡੀ 'ਚ ਤੇ ਮੈਨੂੰ ਲੈ ਜਾਓ ਇੱਥੋਂ।
ਹਾਂ ਠੀਕ ਆ, ਠੀਕ ਆ। ਲਓ ਮੰਤਰੀ ਸਾਹਿਬ, ਆਹ ਪਰਿਵਾਰ ਦਾ ਦਿਲ ਤਾਂ ਆਪਾਂ ਜਿੱਤ ਲਿਆ, ਹੁਣ ਸਾਰੇ ਪਿੰਡ ਦਾ ਦਿਲ ਜਿੱਤਣਾ ਬਾਕੀ ਆ।
ਉਹ ਕਿਵੇਂ?
ਜਦੋਂ ਬਲਵਿੰਦਰ ਸਿੰਘ ਨੂੰ ਗੁਰਦੁਆਰੇ ਦੇ ਗੇਟ ਤੋਂ ਚੱਕ ਕੇ ਵਾਪਸ ਆਉਣ ਲੱਗੇ ਨਾ, ਸਾਰਾ ਪਿੰਡ ਦੇਖੂਗਾ ਤੇ ਕਹੂਗਾ, ਦੇਖੋ ਵੀ ਮੰਤਰੀ ਦਰਿਆਦਲੀ ਕਿੰਨਾ ਡਾਊਨ ਟੂ ਅਰਥ ਆ। ਤੁਸੀਂ ਇਹ ਸਮਝੋ ਵੀ Mission ਦੋ ਹਜ਼ਾਰ ਸਤਾਈ ਸਕਸੈਸ ਦੇ ਰਾਹਾਂ ਤੇ ਆ। ਚੱਲੀਏ ਸਰ।
ਚੱਲ ਯਾਰ, ਆਹੀ ਹੈ।
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਆ ਜਾਓ, ਬਹਿ ਜਾਓ।
ਨਹੀਂ, ਮੈਂ ਤਾਂ ਅੱਗੇ ਬੈਠਣਾ।
ਸਰ, Mission ਦੋ ਹਜ਼ਾਰ ਸਤਾਈ।
ਆ ਜਾਓ, ਆ ਜਾਓ, ਮੇਰੀ ਗੋਦੀ ਆ ਜਾ ਪੁੱਤ, ਆ ਜਾ, ਆ ਜਾ।
ਨਹੀਂ, ਮੈਂ ਤਾਂ ਇਕੱਲੇ ਨਹੀਂ ਬੈਠਣਾ, ਸੀਟ ਬੈਲਟ ਲਾ ਕੇ।
ਅੱਛਾ, ਇਹ ਤਾਂ ਸਿਰੇ ਸਿਰ ਚੜੀ ਜਾਂਦੇ ਨੇ। ਹੈ ਕੀ ਬਕਵਾਸ ਕਰ ਰਹੇ ਨੇ?
ਸਰ ਪਲੀਜ਼ ਤੁਸੀਂ ਪਿੱਛੇ ਬਹਿ ਜਾਓ।
ਹੁਣ ਪਿੱਛੇ ਬੈਠੂੰਗਾ ਮੈਂ?
ਸਰ, Mission ਦੋ ਹਜ਼ਾਰ ਸਤਾਈ,
ਸਾਲਾ ਮਿਸ਼ਨ ਦਾ
ਜਵਾਕ ਨੂੰ ਬਹਿ ਜਾਣ ਦਿਓ।
ਤੁਰ ਕੇ ਨਾ ਜਾ ਮੈਂ।
Please sir, please.
ਚਲੋ ਆ ਜਾਓ ਫਿਰ, ਆ ਜਾਓ, ਬਹਿ ਜਾਓ। ਅੱਜ ਕੱਲ ਦੇ ਜਵਾਕ ਬਹੁਤ ਤੇਜ਼ ਹੈ ਜੀ। ਬੈਠੋ ਪੁੱਤ, ਬੈਠੋ।
ਲੈ ਬਹਿ ਜਾ ਪੁੱਤ,
ਲਾ ਲਾ ਸੀਟ ਬੈਲਟ।
ਪਾਪਾ, ਮੈਨੂੰ ਅੰਕਲ ਦਾ ਫੋਨ ਦਵਾ ਦਿਓ, ਮੈਂ ਗੇਮ ਖੇਡਣੀ ਹੈ।
ਦੇ ਦੋ, ਥੋੜਾ ਜਿਹਾ ਜਿੱਦੀ ਹੈ ਜੀ।
ਚੱਲੀਏ ਸਰ।
ਇੱਕ ਮਿੰਟ, ਆ ਲੈ ਪੁੱਤ, ਖੇਡ ਲੈ ਗੇਮ।
ਲੈ ਪੁੱਤ, ਦੇ ਦੇ ਹੁਣ ਫੋਨ ਅੰਕਲ ਨੂੰ, ਬਹੁਤ ਟਾਈਮ ਹੋ ਗਿਆ।
ਨਹੀਂ, ਮੈਂ ਤਾਂ ਹੋਰ ਖੇਡਣੀ ਆ।
ਥੋੜਾ ਜਿੱਦੀ ਹੈ ਥੋੜਾ ਜਿਹਾ ਜੀ।
ਚਲ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਖੇਡ ਲੈਣ ਤੇ ਖੇਡ ਲੈਣ ਦੇ।
ਆ ਲਓ ਮੰਤਰੀ ਸਾਹਿਬ, ਪਾਣੀ ਪੀਓ ਜੀ।
ਲਓ ਜੀ, ਲਓ।
ਫਿਲਟਰ ਵਾਲਾ?
ਫਿਲਟਰ ਵਾਲਾ ਕਿੱਥੇ ਜੀ, ਫਿਲਟਰ ਵਾਲਾ ਪਾਣੀ ਪੀਤੇ ਨੂੰ ਤਾਂ ਛੇ ਮਹੀਨੇ ਹੋ ਗਏ। ਜੇ ਕਦੇ ਕਦਾਈ ਪੀਤਾ ਤਾਂ ਰਿਸ਼ਤੇਦਾਰੀ 'ਚ ਪੀਤਾ ਹੈਗਾ, ਖਰਾਬ ਹੋਇਆ ਪਿਆ ਨਾ ਫਿਲਟਰ।
ਫਿਰ ਠੀਕ ਕਿਉਂ ਨਹੀਂ ਕਰਾਇਆ?
ਗਿਆ ਸੀ ਜੀ ਸਾਰਾ ਪਿੰਡ ਇਕੱਠਾ ਹੋ ਕੇ ਸਰਪੰਚ ਕੋਲੇ, ਮਤਾ ਪਾ ਕੇ ਵੀ ਦਿੱਤਾ, ਠੀਕ ਹੀ ਨਹੀਂ ਕਰਾਉਂਦਾ ਕਿ ਕਹਿੰਦਾ ਸਰਕਾਰ ਵੱਲੋਂ ਗ੍ਰਾਂਟ ਨਹੀਂ ਹੈਗੀ।
ਮੈਂ ਸਮਝਿਆ ਨਹੀਂ ਕੁਛ।
ਪਿੰਡ ਵਾਲਾ ਫਿਲਟਰ ਆਈ ਆਪਣਾ ਸਾਰੇ ਪਿੰਡ ਦਾ ਸਰਕਾਰੀ।
ਅੱਛਾ ਅੱਛਾ,
ਹਾਂਜੀ, ਵੈਸੇ ਪਾਣੀ ਮੰਤਰੀ ਸਾਹਿਬ ਇਹ ਮਾੜਾ ਨਹੀਂ ਹੈਗਾ, ਪੱਤਣ ਦਾ ਪਾਣੀ ਆ। ਪਿਛਲੇ ਛੇ ਮਹੀਨੇ ਤੋਂ ਅਸੀਂ ਵੀ ਇਹੀ ਪੀ ਰਹੇ ਹਾਂਗੇ। ਤੁਹਾਨੂੰ ਨਹੀਂ ਯਕੀਨ ਆਉਂਦਾ ਮੈਂ ਹੁਣ ਪੀ ਕੇ ਦਿਖਾ ਦੇਣਾ।
ਮੈਂ ਤੈਨੂੰ ਕਿਹਾ ਸੀ ਨਾ ਵੀ ਪਿੰਡਾਂ 'ਚ ਫਿਲਟਰ ਘੱਟ ਹੀ ਹੁੰਦਾ, ਕਰਤਾ ਨਾ ਉਹੀ ਕੰਮ। ਉਹ ਤੈਨੂੰ ਪਤਾ ਹੈ ਵੀ ਮੇਰੇ ਇਨਫੈਕਸ਼ਨ ਹੋ ਜਾਂਦੀ ਆ ਪਾਣੀ ਪੀ ਕੇ, ਨਹੀਂ ਲੱਗਦਾ ਮੇਰੇ। ਹੁਣ ਕਿਵੇਂ ਲੰਘਾਵਾਂ ਮੈਂ?
ਸਰ ਪਾਣੀ ਮੈਨੂੰ ਸਾਫ਼ ਲੱਗਦਾ, ਪੀ ਲਓ ਪਲੀਜ਼, ਰਿਕੁਐਸਟ ਹੀ ਆ। Mission ਦੋ ਹਜ਼ਾਰ ਸਤਾਈ।
ਤੇਰੇ ਮਿਸ਼ਨ ਨੇ ਮਰਵਾ ਦੇਣਾ ਮੈਨੂੰ।
ਪੀ ਲਓ ਪੀ ਲਓ ਜੀ, ਸਾਫ਼ ਆ ਪਾਣੀ।
ਹੁਣ ਦੱਸੋ ਜੀ ਕਿਸ ਕੰਮ ਲਈ ਬੁਲਾਇਆ ਸੀ?
ਕੰਮ ਤਾਂ ਜੀ ਆਹੀ ਸੀਗਾ, ਆਪਣੀ ਨਾ ਪਿੰਕੀ ਨੂੰ ਗੁੜਤੀ ਦੇਣੀ ਆ। ਆਹ ਚੱਕੋ ਗੁੜ ਤੇ ਦਿਓ ਗੁੜਤੀ।
ਪਿੰਕੀ ਨੂੰ ਗੁੜਤੀ? ਮੈਂ ਸਮਝਿਆ ਨਹੀਂ।
ਆਪਣੀ ਮੱਝ ਸੂਈ ਆ ਨਾ ਜੀ, ਉਹਦੀ ਕੱਟੀ ਦਾ ਨਾਮ ਪਿੰਕੀ ਹੈਗਾ, ਉਹਨੂੰ ਗੁੜਤੀ ਦੇਣੀ ਆ।
ਕੱਟੀ ਨੂੰ ਗੁੜਤੀ ਦੇਣੀ ਹੈ?
ਹਾਂਜੀ ਹਾਂਜੀ, ਆਹੀ ਕੰਮ ਵਾਸਤੇ ਤਾਂ ਬੁਲਾਇਆ ਤੁਹਾਨੂੰ ਜੀ।
ਹੈਂ?
ਹਾਂਜੀ,
ਇੱਕ ਮਿੰਟ ਉਰੇ ਆ ਕੀ ਜਲੂਸ ਕਢਾਈ ਜਾਂਦਾ ਤੂੰ? ਹੈ ਹੈ ਇਹ ਗੱਲ ਹੈ ਕੋਈ? ਕੱਟੀ ਨੂੰ ਕੌਣ ਗੁੜਤੀ ਦਿੰਦਾ ਹੁੰਦਾ?
ਸਰ ਇਹੀ ਤਾਂ ਆਪਣੀ ਯੂਨੀਕਨੈਸ ਆ, ਆਪਾਂ ਕੰਮ ਹੀ ਉਹ ਕਰਨੇ ਜਿਹੜੇ ਜਨਤਾ ਦੇ ਵਿੱਚ ਮਕਬੂਲ ਹੋਣ। ਇਹਨਾਂ ਲੋਕਾਂ ਦੀਆਂ ਛੋਟੀਆਂ-ਛੋਟੀਆਂ ਮੰਗਾਂ, ਆਪਾਂ ਉਹੀ ਮੰਗਾਂ ਪੂਰੀਆਂ ਕਰਕੇ ਇਹਨਾਂ ਨੂੰ ਖੁਸ਼ ਕਰ ਦੇਣਾ। ਜੇ ਇਹਨਾਂ ਦੀ ਕੋਈ ਵੱਡੀ ਮੰਗ ਹੋਵੇ, ਇਹ ਤੁਹਾਡੇ ਲਈ ਕੁਰਸੀ ਤੇ ਨਾ ਬੈਠੇ ਹੋਣ। ਇਸੇ ਕਰਕੇ ਸਰ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਦੇ ਵਿੱਚ ਖੁਸ਼ ਰੱਖੋ। ਦੋ ਹਜ਼ਾਰ ਸਤਾਈ ਸਰ, ਮੈਂ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਚਿਹਰੇ ਵਜੋਂ ਦੇਖਣਾ ਚਾਹੁੰਦਾ ਸਰ।
ਵੈਸੇ ਮੈਨੂੰ ਤੇਰੀਆਂ ਗੱਲਾਂ 'ਚ ਤੰਤ ਲੱਗਦਾ ਨਹੀਂ। ਚੱਲ ਕੋਈ ਗੱਲ ਨਹੀਂ, ਚੱਲ ਆ ਜਾ। ਲਿਆਓ ਜੀ ਗੁੜ।
ਆਹ ਲਓ ਜੀ,
ਕਿੱਥੇ ਆ ਤੁਹਾਡੀ ਪਿੰਕੀ?
ਉਹ ਖੜੀ ਹੈ ਜੀ।
ਆ ਜਾਓ ਫਿਰ। ਆਹੀ ਆ ਪਿੰਕੀ?
ਹਾਂਜੀ ਹਾਂਜੀ।
ਹੈਲੋ ਬੇਟਾ ਪਿੰਕੀ, ਵੈਸੇ ਹੈ ਕਿਊਟ ਹੈ। ਹੈਲੋ ਪਿੰਕੀ ਬੇਟਾ। ਹੈ ਉਹ ਸੀ
ਹੈਗੀ ਆ ਓਏ, ਗੱਲ ਬਣ ਗਈ। ਆ ਜਾਓ ਆ ਜਾਓ ਆ ਜਾਓ, ਆ ਜਾਓ। ਤੇ ਕੈਮਰਾ ਔਨ ਰੱਖੀ, ਠੀਕ ਹੈ? ਜਲਦੀ ਜਲਦੀ ਆ ਜਾ ਆ ਜਾ।
ਹੈ ਆ ਕਿੱਧਰੋਂ ਆ ਗਏ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਟਾਈਮ ਉਸ ਜਗ੍ਹਾ ਆਏ ਹੋਏ ਹਾਂ ਜਿੱਥੇ ਮੰਤਰੀ ਸਾਹਿਬ ਆਏ ਨੇ। ਹਾਂਜੀ, ਇਹ ਉਹੀ ਮੰਤਰੀ ਸਾਹਿਬ ਨੇ ਜਿਹੜੇ ਇਸ ਵਾਰੀ ਹਾਰ ਗਏ ਤੇ ਪਿਛਲੀ ਵਾਰ ਜਿੱਤ ਗਏ ਸੀ। ਪਿਛਲੀ ਵਾਰ ਜਿੱਤ ਕੇ ਪੰਜ ਸਾਲ ਦਿਖਾਈ ਨਹੀਂ ਦਿੱਤੇ ਤੇ ਬਾਹਰ ਕਿਤੇ ਘੁੰਮਣ ਚਲੇ ਗਏ ਸੀ। ਇਸ ਵਾਰੀ ਇਹ ਮੰਤਰੀ ਸਾਹਿਬ ਹਾਰ ਗਏ ਨੇ ਤੇ ਇੱਥੇ ਕੱਟੀ ਨੂੰ ਗੁੜਤੀ ਦੇਣ ਆਏ ਹੋਏ ਨੇ। ਹਾਂਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਕੱਟੀ ਨੂੰ ਗੁੜਤੀ ਦੇਣ ਆਏ ਹੋਏ ਨੇ। ਵੈਸੇ ਕੱਟੀ ਨੂੰ ਕੌਣ ਗੁੜਤੀ ਦਿੰਦਾ ਹੁੰਦਾ, ਕੀ ਕਾਰਨ ਆ, ਕਿਉਂ ਦੇਣ ਆਏ ਨੇ? ਆਜੋ ਆਪਾਂ ਪੁੱਛਦੇ ਹਾਂ ਜਲਦੀ ਜਲਦੀ, ਆਜੋ ਜੀ।
ਕਿਹਨੇ ਬੁਲਾਇਆ ਇਹ ਪੱਤਰਕਾਰ?
ਆਪਾਂ ਨਹੀਂ ਬੁਲਾਈ ਜੀ।
ਤੁਸੀਂ ਬੁਲਾਇਆ?
ਨਹੀਂ ਨਹੀਂ, ਅਸੀਂ ਨਹੀਂ ਬੁਲਾਈ ਜੀ।
ਤੁਹਾਨੂੰ ਅੱਜ ਲਾਈਵ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਤੁਸੀਂ ਪਿਛਲੀ ਵਾਰ ਜਿੱਤ ਕੇ ਪੰਜ ਸਾਲ ਗਾਇਬ ਰਹੇ, ਇਸ ਵਾਰੀ ਤੁਸੀਂ ਹਾਰ ਗਏ ਤਾਂ ਇੱਥੇ ਕੱਟੀ ਨੂੰ ਗੁੜਤੀ ਦੇਣ ਆ ਗਏ, ਕੀ ਕਾਰਨ ਹੈ ਜੀ?
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੇ ਅਸੀਂ ਨਹੀਂ ਆਉਂਦੇ ਤੁਹਾਨੂੰ ਤਾਂ ਵੀ ਤਕਲੀਫ ਹੈ, ਜੇ ਅਸੀਂ ਆਉਣੇ ਤੁਹਾਨੂੰ ਤਾਂ ਵੀ ਤਕਲੀਫ ਹੈ। ਅਸਲ 'ਚ ਗੱਲ ਪਤਾ ਕੀ ਹੈ, ਇਹਨਾਂ ਦਾ ਟੀਆਰਪੀ ਦਾ ਮਸਲਾ ਹੈ, ਇਹ ਆਪਦੀ ਟੀਆਰਪੀ ਤੱਕ ਰਹਿੰਦੇ ਨੇ। ਉਹ ਯਾਰ ਸਾਨੂੰ ਕੰਮ ਕਰ ਲੈਣ ਦਿਓ, ਸਾਨੂੰ ਲੋਕਾਂ ਨੇ ਨਹੀਂ ਚੁਣਿਆ, ਸਾਡੇ 'ਚ ਜੇ ਕਮੀਆਂ ਸੀਗੀਆਂ ਹੁਣ ਉਹੀ ਕਮੀਆਂ ਅਸੀਂ ਇੱਥੇ ਦੂਰ ਕਰਨਾ ਹੈ। ਤੁਸੀਂ ਜੇ ਅਸੀਂ ਚੰਗਾ ਕੰਮ ਕਰੀਏ ਤਾਂ ਵੀ ਮਾੜਾ ਕਹਿਣਾ, ਜੇ ਮਾੜਾ ਕਰੀਏ ਫਿਰ ਤਾਂ ਤੁਸੀਂ ਮਾੜਾ ਕਹਿਣਾ ਹੀ ਕਹਿਣਾ। ਸਾਨੂੰ ਸਾਡਾ ਕੰਮ ਕਰ ਲੈਣ ਦਿਓ ਯਾਰ। ਜੇ ਸਾਡੇ ਕਰਕੇ ਨਾ ਵੀ ਕੀ ਪਤਾ ਨਾ ਨਾ ਗੱਲ ਕਰ ਰਿਹਾ ਮੈਂ, ਜੇ ਸਾਡੇ ਕਰਕੇ ਇਹਨਾਂ ਦੀ ਰੂਹ ਨੂੰ ਸਕੂਨ ਮਿਲ ਰਿਹਾ ਹੈ ਤਾਂ ਯਾਰ ਸਾਡਾ ਕੀ ਕਹਦਾ ਇਹਦੇ 'ਚ? ਤੁਸੀਂ ਖੁਸ਼ ਹੋ ਨਾ?
ਹਾਂਜੀ ਹਾਂ, ਅਸੀਂ ਤਾਂ ਬਹੁਤ ਖੁਸ਼ ਆ, ਮੰਤਰੀ ਸਾਹਿਬ ਦੇ ਚਰਨ ਸਾਡੇ ਘਰੇ ਪਏ ਨੇਗੇ।
ਇਹ ਤੁਹਾਡਾ ਬੜਾ ਪਣਾ ਜੀ, ਬੜਾ ਪਣਾ ਹੈ। ਇਸ ਕਰਕੇ ਸਾਡੀ ਬੇਨਤੀ ਹੈ ਤੁਸੀਂ ਜਾਓ, ਸਾਨੂੰ ਸਾਡਾ ਕੰਮ ਕਰ ਲੈਣ ਤੇ ਪਿੰਕੀ ਇੰਤਜ਼ਾਰ ਕਰ ਰਹੀ ਹੈ ਸਾਡਾ, ਗੁੜਤੀ ਦੇਣੀ ਹੈ ਉਹਨਾਂ ਨੂੰ। ਲੈ ਵੀ ਪਿੰਕੀ ਪੁੱਤ,
ਅੱਜ ਤੁਹਾਨੂੰ ਲਾਈਵ ਦਿਖਾਉਂਦਾ ਜੀ ਮੰਤਰੀ ਸਾਹਿਬ ਕਿਵੇਂ ਪਿੰਕੀ ਨੂੰ ਗੁੜਤੀ ਦੇਣਗੇ, ਦੇਖੋ ਜੀ।
ਲਓ ਜੀ, ਲਓ ਜੀ।
ਸ਼ੂਟ ਕਰ, ਸ਼ੂਟ ਕਰ। ਹਾਂ ਹਾਂ ਹਾਂ,
ਲੈ ਪਿੰਕੀ ਆ ਕਰ, ਆ ਕਰ ਪੁੱਤ, ਜਿਵੇਂ ਤੇਰੀ ਮੰਮੀ ਕਰਦੀ ਹੁੰਦੀ ਆ, ਐ ਕਰ, ਆ ਆ ਆ ਆ ਆ ਤੈਨੂੰ ਗੁੱਟ ਏ ਆ ਆ ਆ ਆ ਆ ਆ ਆ।
ਉਹ ਉਹ ਮੰਤਰੀ ਸਾਹਿਬ, ਇਹ ਬੱਚਾ ਥੋੜੀ ਆ ਕਰਨ ਨੂੰ, ਇਹ ਤਾਂ ਕੱਟੀ ਆ ਮੱਝ ਦੀ।
ਨਹੀਂ ਨਹੀਂ, ਹੈ ਇਹ ਵੀ ਬੱਚੇ ਹੀ ਹੈ, ਇਹ ਬਫੈਲੋ ਦਾ ਬੱਚਾ ਹੈ।
ਹਾਂਜੀ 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 ਹਾਂਜੀ,
ਤੁਸੀਂ ਇਹਦਾ ਨਾਂ ਪਿੰਕੀ ਰੱਖਿਆ ਨਾ, ਜੇ ਬੱਚਾ ਤਾਂ ਹੀ ਰੱਖਿਆ, ਹਾਂ ਤਾਂ ਕਰਕੇ ਲੈ ਕਰ ਪੁੱਤ, ਆ ਆ
ਇਹ ਕਰਾਉਣੇ ਆ ਜੀ ਆ।
ਜ਼ੂਮ ਕਰ, ਜ਼ੂਮ ਕਰ ਥੋੜਾ, ਕੱਟੀ ਤੇ ਕਲੋਜ਼ ਕਰ, ਕੱਟੀ ਤੇ।
ਏ
ਤਾੜੀਆਂ।
ਜਿਉਂਦੀ ਰਹਿ, ਜਿਉਂਦੀ ਰਹਿ, ਜਿਉਂਦੀ ਰਹਿ, ਖੁਸ਼ ਖੁਸ਼ ਹੋ?
ਹਾਂਜੀ ਹਾਂ, ਪੂਰੇ ਖੁਸ਼ ਆਂਗੇ। ਇੱਕ ਬਈ ਫੋਟੋ ਖਿੱਚਦਾ ਤਾਂ ਮੰਤਰੀ ਸਾਹਿਬ ਨਾਲ।
ਆਪਾਂ ਸੈਲਫੀ ਕਰ ਲੈਂਦੇ ਸਰ।
ਹਾਂ ਹਾਂ, ਲੈ ਮੈਂ ਲੈ ਮੈਂ ਕਰਦਾ, ਉਰੇ ਫੜਾ, ਉਰੇ ਫੜਾ, ਉਰੇ ਫੜਾ, ਲੈ ਆ ਫੜ ਮਾੜਾ ਜਿਹਾ ਗੁੱਡ। ਇਹ ਪਿੰਕੀ ਨੂੰ ਐ ਕਰ, ਇਹ ਇਹ ਇੱਧਰ look look, smile Pinky smile, ਇਹ ਆਹਾ ਲੋ ਤੇ ਆ ਲੋ, ਖੁਸ਼ ਹੋ?
ਹਾਂਜੀ ਹਾਂ, ਬਹੁਤ ਖੁਸ਼ ਹਾਂ ਜੀ।
ਜੇ ਗੋਹਾ ਗੋੜਾ ਕਰਨਾ ਉਹ ਵੀ ਕਰ ਦਿੰਨੇ ਹੁਣ ਅਸੀਂ।
ਨਹੀਂ ਨਹੀਂ ਜੀ, ਤੁਸੀਂ ਸਾਡੇ ਘਰੇ ਚਰਨ ਪਾਤੇ ਇੰਨੀ ਬਹੁਤ ਹੈਗਾ।
ਚਲੋ ਠੀਕ ਹੈ ਜੀ, ਸਾਨੂੰ ਇਜਾਜ਼ਤ ਦਿਓ।
ਨਹੀਂ, ਇੱਕ ਮਿੰਟ ਰੁਕੋ ਜੀ, ਤੂਰੇ ਖੜੀ ਕਰਦੇ ਦੁੱਧ ਲੈ ਕੇ ਮੰਤਰੀ ਸਾਹਿਬ ਵਾਸਤੇ।
ਦੁੱਧ ਅਸਲ 'ਚ ਦੁੱਧ ਨਾ ਮੈਂ ਪੀਂਦਾ ਨਹੀਂਗਾ।
ਦੁੱਧ ਕੁਝ ਨਹੀਂ ਹੁੰਦਾ, ਬੌਲੀ ਵਾਲਾ ਦੁੱਧ ਆ, ਤੁਸੀਂ ਪੀ ਕੇ ਜਾਇਓ ਇੱਕ ਵਾਰ। ਆ ਜਾ ਪੁੱਤ, ਆ ਜਾ।
ਬੌਲੀ ਵਾਲਾ?
ਹਾਂਜੀ ਹਾਂ,
ਬੌਲੀ ਕੀ ਹੁੰਦੀ ਆ ਓਏ?
ਸਰ, ਜਿਹੜਾ ਮੱਝ ਸੂਣ ਤੋਂ ਬਾਅਦ ਪਹਿਲਾ ਦੁੱਧ ਹੁੰਦਾ, ਉਹਨੂੰ ਹੀ ਬੌਲੀ ਵਾਲਾ ਦੁੱਧ ਕਹਿੰਦੇ ਆ।
ਹਾਂ ਹਾਂ, ਗੱਲ ਸੁਣ, ਤੈਨੂੰ ਪਤਾ ਹੈ ਪੰਜ ਸਾਲ ਹੋ ਗਏ ਮੈਨੂੰ ਦੁੱਧ ਛੱਡੇ ਨੂੰ, ਡਾਕਟਰ ਨੇ ਮਨਾ ਕੀਤਾ ਹੋਇਆ ਮੈਨੂੰ।
ਸਰ, ਹੁਣ ਤਾਂ ਪੀਣਾ ਪੈਣਾ, ਦੋ ਹਜ਼ਾਰ ਸਤਾਈ।
ਤੂੰ ਮਰਵਾਏਗਾ।
ਲਓ ਮੰਤਰੀ ਸਾਹਿਬ ਦੁੱਧ ਲਓ ਜੀ। ਲੈ ਪੁੱਤ, ਫੋਨ ਦੇ ਦੇ ਹੁਣ ਮੰਤਰੀ ਸਾਹਿਬ ਨੂੰ। ਹਲੋ ਜੀ, ਬੈਟਰੀ ਲੋ ਕਰਤੀ।
ਲਿਆਓ ਲਿਆਓ ਜੀ ਲਿਆਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਚਾ।
ਪੀਓ ਪੀਓ ਜੀ, ਬਹੁਤ ਸਵਾਦ ਆ ਦੁੱਧ।
ਹਾਂ ਪੀ ਪੀ ਪੀ,
ਤੁਸੀਂ ਪੀਓ ਜੀ ਪਹਿਲਾਂ।
ਪੀਓ ਪੀਓ ਜੀ,
ਹਾਂ ਹਾਂ
ਮੈਂ ਕਿਹਾ ਸੀ ਨਾ ਸਵਾਦ ਹੋਊਗਾ, ਸਵਾਦ ਆ ਨਾ?
ਬਾਥਰੂਮ ਕਿੱਥੇ ਹੈ?
ਇੱਧਰ ਆਈ ਬਾਥਰੂਮ।
ਇੱਕ ਮਿੰਟ, ਮੈਂ ਆਇਆ, ਪਿਸ਼ਾਬ ਕਰਕੇ ਆਉਣਾ।
ਹਾਂ ਠੀਕ ਹੈ।
ਲੱਗਦਾ ਕੰਮ ਹੋ ਗਿਆ, ਮੈਨੂੰ ਲੱਗਦਾ ਇਨਫੈਕਸ਼ਨ ਹੋ ਗਈ ਪੇਟ 'ਚ। ਚੰਗਾ ਜੀ, ਹੁਣ ਸਾਨੂੰ ਇਜਾਜ਼ਤ ਦਿਓ।
ਠੀਕ ਠੀਕ ਹੈ ਮੰਤਰੀ ਸਾਹਿਬ, ਧੰਨਵਾਦ ਜੀ।
ਖੁਸ਼ ਹੋ?
ਹਾਂ ਜੀ ਹਾਂ, ਪੂਰੇ ਖੁਸ਼ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂ ਠੀਕ।
ਚੰਗਾ ਭੈਣ, ਚੰਗਾ, ਓਕੇ।
ਬਾਈ ਜੀ, ਬਾਈ ਜੀ, ਬਾਈ ਜੀ, ਇੱਕ ਕੰਮ ਹੋਰ ਸੀ ਛੋਟਾ ਜਿਹਾ, ਜੇ ਕਰਵਾ ਦੋਗੇ?
ਹਾਂਜੀ, ਦੱਸੋ ਬਲਵਿੰਦਰ ਸਿੰਘ ਜੀ।
ਆਹ ਜਿਹੜੀ ਫੋਟੋ ਜੀ ਖਿੱਚੀ ਸੀ ਨਾ ਮੰਤਰੀ ਸਾਹਿਬ ਨੇ, ਜੇ ਕਿਤੇ ਮੰਤਰੀ ਸਾਹਿਬ ਦੇ ਪੇਜ ਤੋਂ ਪਵਾ ਦੋ ਨਾ ਬਾਈ, ਸਵਾਦ ਆ ਜੇ। ਪਿੰਡ ਤੇ ਗਮਾਂਡ ਤਾਂ ਮੇਰੀ ਠੁੱਕ ਬਣ ਗਈ। ਹੁਣ ਆ ਜਿਹੜਾ ਰਿਸ਼ਤੇਦਾਰੀ ਵਾਲਾ ਕੰਡਾ ਨਾ, ਇਹ ਵੀ ਨਿਕਲ ਜੂਗਾ, ਰਿਸ਼ਤੇਦਾਰਾਂ 'ਚ ਪੂਰੀ ਚੜਾਈ ਜੀ ਹੋ ਜੂ ਮੇਰੀ।
ਤੂੰ ਫਿਕਰ ਨਾ ਕਰ, ਇਹ ਮੇਰਾ ਫਰਜ਼ ਬਣਦਾ। ਵੈਸੇ ਵੀ ਆਪਾਂ ਮੰਤਰੀ ਸਾਹਿਬ ਦੇ ਪੇਜ ਤੇ ਅਪਲੋਡ ਕਰਨ ਹੀ ਆ, ਤੂੰ ਇਹ ਗੱਲ ਦੀ ਟੈਨਸ਼ਨ ਨਾ ਲੈ, ਹੋ ਜਾਊਗਾ।
ਠੀਕ ਆ ਬਾਈ ਜੀ, ਠੀਕ ਆ, ਧੰਨਵਾਦ। ਕਿਉਂ ਮੰਨਦੀਆਂ ਫਿਰ ਮੈਨੂੰ ਪੰਜਾਬ ਲੈਵਲ ਤੇ ਚੜਾਈ ਹੋ ਜਾਣੀ ਹੁਣ ਤਾਂ ਆਪਣੀ।
ਆਹ ਬੰਨੇ ਤੇਰੇ ਮੂਰੇ ਹੱਥ, ਭੈਣ ਦੀ ਛਿੱਗੀ ਲਵੇ ਦੋ ਹਜ਼ਾਰ ਸਤਾਈ ਮਿਸ਼ਨ ਮੇਰਾ ਖੜਾ ਛੱਡ ਜਾ।
ਓਹੋ, ਸਾਰੇ ਇਹਦੇ ਚ ਆਪਣੀ ਜਿੱਤ ਹੋਈ ਆ। ਹਾਂ, ਮੈਦਾਨ ਦੇ ਵਿੱਚ ਜਦੋਂ ਖਿਡਾਰੀ ਪਹਿਲੇ ਦਿਨ ਜਾਂਦਾ, ਥਕਾਵਟ ਤਾਂ ਹੁੰਦੀ ਹੀ ਆ ਨਾ। ਜਦੋਂ ਆਪਾਂ ਜਿੰਮ ਜਾਂਦੇ ਆ, ਪੰਜ ਸੱਤ ਦਿਨ ਪੂਰੀ ਥਕਾਵਟ ਹੁੰਦੀ ਆ, ਉਦੋਂ ਬਾਅਦ ਸਟਰੋਂਗ ਹੋ ਜਾਂਦਾ। ਤੁਸੀਂ ਵੀ ਸਟਰੋਂਗ ਹੋ ਜਾਣਾ। ਹਾਂ, ਫੇਰ ਆਪਣੇ ਮੂਹਰੇ ਜਿਹੜਾ ਮਰਜ਼ੀ ਆਜ਼ਾਦ ਉਮੀਦਵਾਰ ਖੜ ਜੇ, ਆਪਾਂ ਕੁਚਲ ਕੇ ਲੰਘ ਜਾਂਗੇ। ਮੈਂ ਤੁਹਾਨੂੰ ਪੰਜਾਬ ਦੇ ਮੁੱਖ ਚਿਹਰੇ ਵਜੋਂ ਦੇਖਣਾ ਚਾਹੁੰਦਾ।
ਹੈਂ?
ਹਾਂ, ਤੁਸੀਂ ਮੇਰੇ ਤੇ ਭਰੋਸਾ ਰੱਖੋ, ਆਪਾਂ Mission ਦੋ ਹਜ਼ਾਰ ਸਤਾਈ ਨੂੰ ਸਕਸੈਸਫੁਲ ਕਰ ਦੇਣਾ ਆ। ਜਿਹੜਾ ਕੁਛ ਅੱਜ ਆਪਾਂ ਕੀਤਾ ਨਾ, ਤਿੰਨਾਂ ਚਾਰਾਂ ਦਿਨਾਂ ਨੂੰ ਇਹਦਾ ਰਿਜ਼ਲਟ ਦੇਖਿਓ ਤੁਸੀਂ।
ਅੱਛਾ, ਚੱਲ ਫਿਰ ਯਾਰ, ਨਾਲੇ ਡਾਕਟਰ ਨੂੰ ਫੋਨ ਕਰ, ਕੰਮ ਵੱਧ ਜਾਣਾ ਨੇ।
ਇਹ ਮੇਰਾ ਦਿਲ ਕਹਿੰਦਾ। ਚਲੋ ਕਰਦਾ ਮੈਂ।
ਚੱਲ ਕਰ ਸਟਾਰਟ।